ਆ ਮੈਚ ਨੂੰ ਦੁਨੀਆ ਕਹਿੰਦੇ ਮੇਰੇ ਵੀਰੇ ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੀ ਸੀ ਵੀ shilu ਟੱਕਰ ਬੱਬਰ ਸ਼ੇਰਾਂ ਦੀ ਮੇਰੇ ਮਿੱਤਰੋ, ਵੱਜਦੀਆਂ ਧੌਲਾਂ ਧੌਲਾਂ ਧੌਲਾਂ। Gurwinder Khoonan ਵਾਲਾ kabaddi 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 kabaddi. Hakamwala Jaggu ਮੇਰੇ ਵੀਰੋ, Hakamwala Jaggu ਧੰਨ ਧੰਨ ਕਰਵਾ ਗਿਆ। Hakamwala Jaggu ਕਹਿੰਦੇ ਆਓ ਸਾਹਮਣੇ ਖੇਡ ਮੈਦਾਨ ਅੰਦਰ kabaddi kabaddi ਸ਼ੁਰੂ ਹੋ ਗਈ। ਬਰਨਾਲੇ ਵਾਲਿਓ, ਕਿੱਦਾਂ ਲੱਗੂ Match?
ਉਧਰ ਕਹਿੰਦੇ ਕੌਡੀ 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 ਕੌਡੀ। ਅੱਜ ਬਰਨਾਲੇ ਭੰਗੜਾ ਭੰਗੜਾ।
Hakamwala Jaggu ਮੇਰੇ ਵੀਰੋ, Hakamwala Jaggu ਧੰਨ ਧੰਨ ਕਰਵਾ ਗਿਆ। Hakamwala Jaggu ਕਹਿੰਦੇ ਧੰਨ ਧੰਨ ਕਰਵਾ ਗਿਆ। ਛੰਨਾ ਵਾਲਾ ਭੂਰੀ ਵੇਖਦਾ ਹੋਣਾ। ਆਓ ਸਾਹਮਣੇ ਗੁਰਵਿੰਦਰ ਖੂਨਣ ਪਿੰਡ ਵਾਲਾ ਮੇਰੇ ਮਿੱਤਰੋ, Gurwinder Khoonan ਵਾਲਾ kabaddi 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 kabaddi. Parveen ਹੈ, ਮਿਰਜ਼ਾਪੁਰ ਪਿੰਡ ਹੈ। ਉਹ ਜੱਫਾ ਕਿਵੇਂ ਲੱਗਿਆ ਫਿਰ?
ਆਓ ਸਾਹਮਣੇ ਕਹਿੰਦੇ ਪੱਟੂ ਵੀ kabaddi ਪੈ ਰਹੀ ਹੈ। ਇਹ ਕਹਿੰਦੇ ਭੂਰੀ ਦਾ ਵੀਰ ਆ ਮੇਰੇ ਮਿੱਤਰੋ, ਜਿਹਨੇ ਵੱਧ ਕੇ kabaddi ਪਾਈ ਹੈ। ਚਾਰ ਨੇ ਕਹਿੰਦੇ shilu ਵਰਗੇ, ਨੌਜਵਾਨ ਕਹਿੰਦੇ jaggu ਵਰਗੇ। ਉਹ ਪੱਟਾਂ ਤੇ ਥਾਪੀ ਵੱਜਦੀ ਹੈ। ਉਧਰ ਕਹਿੰਦੇ ਹਰਵਿੰਦਰ ਅਮਰੀਕਾ ਦੇ ਵਿੱਚ ਬੈਠਾ ਭਰਾ ਸਾਡਾ, ਯਾਰੀ ਕਹਿੰਦੇ ਲੱਖੀ ਦੇ ਨਾਲ ਹੈ। ਦਿਲੋਂ ਦੁਆਵਾਂ, ਅੱਜ ਭਾਈ ਸਾਹਿਬ ਆਏ ਹੋਏ ਨੇ ਔਰ ਪ੍ਰਮਾਤਮਾ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਭਰਾ ਕਹਿੰਦੇ ਜੰਮੇ ਹੀ kabaddi ਦੇ ਲਈ ਹੈ, kabaddi ਦੀ ਸੇਵਾ ਦੇ ਲਈ। ਹਰਵਿੰਦਰ ਦਾ ਕਹਿੰਦੇ ਕਹਿ ਗੱਡਵਾ ਧੰਨਵਾਦ ਹੈ। ਆ ਬੁੱਗਾ ਆ ਗਿਆ ਵੱਡੇ ਬਾਈ,
Bugga Chathewala ਮੇਰੇ ਪੰਜਾਬੀ ਵੀਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ kabaddi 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 kabaddi. Parveen Parveen ਤੇ ਬੁੱਗਾ ਬੁੱਗਾ ਚੱਠਿਆਂ ਵਾਲਾ ਬੁੱਗਾ ਤੇ ਪ੍ਰਵੀਨ। ਇਸ ਵੇਲੇ ਪੁਆਇੰਟ ਮੇਰੇ ਵੀਰੋ ਰੇਡਰ ਦਾ ਹੈ। ਥੋੜਾ ਗਰਾਊਂਡ ਕਲੀਅਰ ਕਰ ਦਈਏ, ਮੇਰੀ ਬੇਨਤੀ ਹੈ ਮੇਰੇ ਭਰਾਵਾਂ ਨੂੰ, ਤਾਂ ਕਿ ਪਿੱਛੇ ਜਿਹੜੀ ਸੰਗਤ ਖੜੀ ਹੈ ਉਹਨਾਂ ਨੂੰ ਪ੍ਰੋਬਲਮ ਨਾ ਆਵੇ, ਉਹਨਾਂ ਨੂੰ ਮੈਚ ਦੇਖਣ ਦੇ ਵਿੱਚ ਦਿੱਕਤ ਨਾ ਆਵੇ। ਆਹ ਧੂਰਕੋਟੀਆ ਕਾਲਾ, ਆਹ ਮੈਚ ਨੂੰ ਦੁਨੀਆ ਕਹਿੰਦੇ ਮੇਰੇ ਵੀਰੋ ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੀ ਸੀ ਵੀ ਧੂਰਕੋਟੀਏ ਕਾਲੇ ਹੋਣਾ ਦਾ ਮੈਚ ਕਦੋਂ shilu ਹੋਣਾ ਨੂੰ ਆਵੇ। ਆਹ ਟੱਕਰ ਵੇਖਣ ਦੇ ਲਈ ਦੁਨੀਆ ਤਰਸੀ ਪਈ ਸੀ। ਇੱਕ ਪਾਸੇ ਵਨ ਮੈਨ ਆਰਮੀ shilu ਤੇ ਦੂਜੇ ਪਾਸੇ
ਆਓ ਸਾਹਮਣੇ ਕਹਿੰਦੇ ਕਾਲਾ ਭੱਜ ਗਿਆ ਮੇਰੇ ਮਿੱਤਰੋ।
ਕਾਲਾ ਉਧਰ ਕੋਟੀਆ।
ਉਧਰ ਸੋਨੂ ਹੰਡਿਆਏ ਵੱਲੋਂ shilu ਦੇ ਜੱਫੇ ਦੇ ਉੱਪਰ ਪੰਜ ਸੌ ਦਿੱਤਾ ਜਾਵੇਗਾ। ਧੰਨਵਾਦ ਆ ਭਰਾਵਾਂ ਦਾ। ਆਹ ਮੇਲੇ ਤੋਂ ਬਾਅਦ ਲੋਕਾਂ ਨੇ ਫੋੜ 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 ਦੇਖਣੇ ਆ ਵੀ ਕਿੱਧਰ ਨੂੰ ਜਾਣਗੇ ਸੰਘੇੜੇ ਦੇ ਮੇਲੇ ਤੇ। ਆਓ ਸਾਹਮਣੇ kabaddi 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 kabaddi. ਓਏ ਕਹਿੰਦਾ ਕੀ ਆਉਂਦਾ
ਆ, ਕਹਿੰਦਾ ਮੈਨੂੰ ਬੱਸ ਕਰਾਉਣੀ ਆਉਂਦੀ ਐ। ਆਹ ਨੌਜਵਾਨ ਸੀਚੇਵਾਲ ਦੀ ਧਰਤੀ ਦਾ ਪਿੰਦੂ ਮੇਰੇ ਪੰਜਾਬੀ ਵੀਰਿਓ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ, ਇੱਕ ਲੱਖਾਂ ਜੇ ਪੁਆਇੰਟ ਦਾ ਵਾਅਦਾ ਕਰ ਗਿਆ। ਉਧਰ ਕਾਲੇ ਦੇ ਲਈ ਛੋਟੇ ਛੋਟੇ ਬੱਚਿਆਂ ਨੇ ਆ ਕੇ ਵੱਡਾ ਮਾਣ ਕਰ ਦਿੱਤਾ। ਆਓ kabaddi ਖੇਡ ਮੈਦਾਨ ਅੰਦਰ kabaddi kabaddi Jaggu Hakamwala, Jaggu Hakamwala ਪੈਂਦੇ ਬਿਨਾਂ ਢੋਲ ਤੋਂ ਭੰਗੜੇ ਪੈਂਦੇ। ਹਾਂ ਯਾਰ ਪਲੀਜ਼ ਮੇਰੀ ਬੇਨਤੀ ਹੈ, ਗਰਾਊਂਡ ਤੋਂ ਬਾਹਰ ਹੋ ਜਾਈਏ ਤਾਂ ਚੰਗੀ ਗੱਲ ਹੈ, ਨਹੀਂ ਫਿਰ ਮੈਚ ਰੋਕਣਾ ਪਊਗਾ। ਨਹੀਂ ਮੈਚ ਰੋਕਣਾ ਪਊਗਾ। ਆਪ ਹੀ ਮੇਰੇ ਵੀਰ ਥੋੜਾ ਥੋੜਾ ਪਿੱਛੇ ਨੂੰ ਹਟ ਕੇ ਬਾਹਰਲੇ ਪਾਸੇ ਕਿ ਸਾਨਾਂ ਦੀਆਂ ਟੱਕਰਾਂ ਜੇ ਵੇਖਣੀਆਂ ਬਹਿ ਜਾਓ ਲੋਕੋ।
ਉਹ ਲੈਣ ਛੱਡ ਕੇ ਬਹਿ ਜਾਓ ਲੋਕੋ, ਲੈਣ ਛੱਡ ਕੇ ਮੁੰਡੇ ਕਿਵੇਂ ਇੱਕ ਵਾਰੀ ਫੇਰ ਕਹਿ ਦੋ ਵੀ shilu ਕਿਸੇ ਗੱਲ ਨੂੰ ਆਇਆ
shilu ਕਿਸੇ ਗੱਲ ਨੂੰ shilu ਕਿਸੇ ਗੱਲ ਨਹੀਂ ਆਇਆ ਮੇਰੇ ਵੀਰੋ। ਵਿੱਚ ਬਰਨਾਲੇ ਦੇ ਪੈਣ ਕਬੱਡੀਆਂ ਲੱਗਦੇ ਜੱਫੇ, ਵਿੱਚ ਬਰਨਾਲੇ ਦੇ ਪੈਣ ਕਬੱਡੀਆਂ ਲੱਗਦੇ ਜੱਫੇ। ਕਾਲਾ ਫੇਰ ਆ ਗਿਆ। ਆਹ kabaddi ਦਾ ਕੂਲਮੈਨ ਹੈ, ਇਹ ਬੜੇ ਠੰਡੇ ਸੁਭਾਅ ਦਾ ਖਿਡਾਰੀ ਹੈ। ਆਹ ਦੂਜੇ ਪਾਸੇ kabaddi ਦਾ ਪੰਨਮੈਨ ਆਰਮੀ ਤੇ
ਸਾਹਮਣੇ ਆਓ ਸਾਹਮਣੇ ਉਹ ਕਾਲਾ ਕਹਿੰਦਾ ਕਾਲਾ ਕਹਿੰਦਾ ਦਿਲ ਜਿੱਤਿਆ।
ਕਾਲਿਆ ਤੇਰੀ ਸਿਫਤ ਆ, ਤੇਰੀ ਨਿਮਰਤਾ ਨੂੰ ਸਿਫਤ ਆ ਸੋਹਣਿਆ। ਜੁਗ ਜੁਗ ਵਸਦਾ ਰਹਿ, ਉਹ ਜੁਗ ਜੁਗ ਵਸਦਾ ਰਹਿ, ਉਹ ਕਾਲਿਆ ਜਿਉਂਦਾ ਰਹਿ। ਆਹ ਸਾਹਮਣੇ ਖੇਡ ਮੈਦਾਨ ਅੰਦਰ Gurwinder Khoonan ਤੇ ਦੂਜੇ ਪਾਸੇ
ਉਧਰ ਸੋਨੂ ਹੰਡਿਆਏ ਵੱਲੋਂ shilu ਦੇ ਜੱਫੇ ਤੇ ਕਿਵੇਂ ਪੰਜ ਸੌ ਹੈ। ਇਹ ਵੀ ਬਾਲਾ ਸ਼ਦਾਈ ਹੈ, ਜਦੋਂ ਪਹਿਲਾ ਬੱਚਾ ਤੋਂ ਮਿਲਿਆ ਕਹਿੰਦਾ ਬਾਈ ਅੱਜ shilu ਨਾ ਖਿੱਚ ਕੇ ਪਾਉਣੀ ਹੈ, shilu ਨਾ ਕਹਿੰਦਾ ਖਿੱਚ ਕੇ ਪਾਉਣੀ ਹੈ। ਲੋਕ ਪਿਆਰ ਕਰ ਰਹੇ ਦਿਲੋਂ ਦਿਮਾਣਾ ਤਸਵੀਰਾਂ ਪਿਆਰ ਮੁਹੱਬਤਾਂ ਮੇਰੇ ਬੱਚੇ। ਉਧਰ ਕਹਿੰਦੇ ਕੌਡੀ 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 ਅੱਜ ਬਰਨਾਲੇ ਭੰਗੜਾ ਭੰਗੜਾ।
Hakamwala jaggu ਮੇਰੇ ਵੀਰੋ, Hakamwala jaggu ਧੰਨ ਧੰਨ ਕਰਵਾ ਗਿਆ। Hakamwala jaggu ਕਹਿੰਦੇ ਧੰਨ ਧੰਨ ਕਰਵਾ ਗਿਆ। ਛੰਨਾ ਵਾਲਾ ਭੂਰੀ ਵੇਖਦਾ ਹੋਣਾ, ਔਲਖਾਂ ਵਾਲਾ ਲਾਭੀ ਵੇਖਦਾ ਹੋਣਾ ਵੀ ਸਾਡੀ ਟੀਮ ਦਾ ਮੈਚ ਜਿਹੜਾ ਉਹ ਚੱਲ ਰਿਹਾ ਹੈ। ਦੁਨੀਆ ਆਨੰਦ ਮਾਣਦੀ ਮੇਰੇ ਪੰਜਾਬੀ ਵੀਰੋ। ਆ ਬਾਈ ਬਾਹਰੋਂ ਕਹਿ ਰਹੇ ਆ ਵੀ ਬਾਹਰਲੇ ਜਿਹੜੇ ਐਕਸਟਰਾ ਨੇ ਸਾਈਡ ਤੇ ਹੋ ਜਾਣ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ kabaddi ਮੇਰੇ ਮਿੱਤਰੋ, ਇਹ ਹੈ ਨੌਜਵਾਨ ਚੱਠਿਆਂ ਵਾਲਾ Bugga Chathewala ਨੌਜਵਾਨ kabaddi ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਗਰਾਊਂਡ ਨੂੰ ਥੋੜਾ ਕਲੀਅਰ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਲਓ ਫੇਰ kabaddi ਦਾ ਕੂਲਮੈਨ ਅਮਰੀਕ ਨਾ ਹੀ ਲੜਦਾ, ਨਾ ਹੀ ਝਗੜਦਾ, ਚਾਹੇ ਜਿੰਨੀਆਂ ਮਰਜ਼ੀ ਕੋਈ ਮੁੱਕੀਆਂ ਚਪੇੜਾਂ ਮਾਰੀ ਜਾਵੇ, ਤੇ ਮੁੰਡੇ ਨੇ ਕਦੇ ਮੇਰੇ ਮੈਂ ਵੇਖਿਆ ਨਹੀਂਗਾ ਵੀ ਉਂਗਲੀ ਖੜੀ ਕਰ ਦਿੱਤੀ ਹੈ। ਇਹ ਹੈ ਧੂਰ ਕੋਟੀਆ ਕਾਲਾ। ਆਓ ਕਹਿੰਦੇ ਦੂਜੇ ਪਾਸੇ ਹਰਿਆਣੇ ਵਾਲਾ shilu, shilu, shilu ਤੇ ਕਾਲਾ।
ਆਓ ਸਾਹਮਣੇ ਪਿਆਰ ਨਾਲ ਹੀ ਚੱਲਿਓ, ਤੁਸੀਂ ਵੀ ਕਾਲੇ ਨਾ ਪਿਆਰ ਨਾਲ ਹੀ ਚੱਲਿਓ, ਕਿਤੇ ਕਹਿਣਾ ਨਾ ਪੈ ਜੇ ਉਹ ਮੈਨੂੰ ਕਹਿੰਦੇ ਤੂੰ ਬਦਲ ਗਿਆ, ਉਹ ਬਦਲਿਆ ਵੀ ਤਾਂ ਤੁਸੀਂ ਆ, ਉਹ ਬਦਲਿਆ ਵੀ ਤਾਂ ਤੁਸੀਂ ਆ। ਕਾਲਾ ਕਹਿੰਦਾ ਸਬਰ ਨਾ ਪਰਖੇ, ਉਹ ਸਾਹਮਣੇ ਕੌਡੀ ਪੈਂਦੀ ਆ। ਇੱਧਰ ਕਹਿੰਦੇ ਚਾਰ ਨੇ ਚਾਰੇ ਪਿਆਰ ਦੇ।
ਲੈ ਵੀ ਗੁਰਪਾਲ ਸਿੰਘ, ਵੇਖ ਜਰਾ ਖੇਡ ਮੈਦਾਨ ਦੇ ਵਿੱਚ ਸਿਰੇ ਦੇ ਮੈਚ ਚੱਲ ਰਹੇ ਹੈ, ਸੈਮੀ ਫਾਈਨਲ ਖੇਡਿਆ ਜਾ ਰਿਹਾ ਹੈ, ਦੁਨੀਆ ਸਵਾਦ ਲੈ ਰਹੀ ਹੈ, ਐਨ ਦੁਨੀਆ ਆਨੰਦ ਮਾਣਦੀ ਮੇਰੇ ਵੀਰੋ। ਬਰਨਾਲੇ ਦਾ ਮੇਲਾ ਚੱਲ ਰਿਹਾ ਹੈ, ਬਰਨਾਲੇ ਦਾ ਮੇਲਾ ਖੇਡ ਮੈਦਾਨ ਦੇ ਵਿੱਚ ਚੱਲਦਾ ਹੋਇਆ। ਲਾਲਾ ਬਣਾਉਂਦਾ ਮੂਵੀ ਤਿੰਨ ਸੌ ਪੈਂਹਠ ਵਾਲੇ ਦਿਖਾਉਂਦੇ ਮੇਰੇ ਵੀਰੋ ਐਨ ਪੂਰੀ ਦੁਨੀਆ ਨੂੰ। ਉਧਰ ਗੁਰਪ੍ਰੀਤ ਖਿੱਚਦਾ ਫੋਟੋਆਂ, ਪਰ ਸਾਹਮਣੇ Jaggu Hakamwala ਲਾਉਂਦਾ ਕਰਾਰੇ ਜੱਫੇ, ਕਰਾਰੇ ਜੱਫੇ। ਉਹ ਬਰਨਾਲੇ ਵਾਲੇ ਤਾੜੀਆਂ ਤੂੜੀਆਂ ਘਰੇ ਲੈ ਕੇ ਜਾਣੀਆਂ ਹੁਣ। ਵਾਹ ਸੱਚੇ ਪਾਤਸ਼ਾਹ ਮਿਹਰ ਰੱਖੀ, ਗੁਰੂ ਮਹਾਰਾਜ ਮਿਹਰ ਰੱਖੀ। ਵਾਹਿਗੁਰੂ। ਸਿਰ ਲੱਗਿਆ, ਠੀਕ ਹੈ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਥੋੜਾ ਪਾਸੇ ਹਟ ਜਾਓ, ਹਵਾ ਆਉਣ ਦਿਓ, ਠੀਕ ਹੈ ਕੋਈ ਗੱਲ ਨਹੀਂ। kabaddi ਖੇਡੀ ਸੱਟਾਂ ਫੇਟਾਂ ਦੀ ਹੈ, ਸੱਟਾਂ ਫੇਟਾਂ ਲੱਗਦੀ ਹੈ ਮੇਰੇ ਵੀਰੋ। ਆਪਾਂ ਝਰੀਟ ਨਹੀਂ ਕਰਦੇ, ਆਪਾਂ ਆਪਣੇ ਬੱਚੇ ਤੇ ਲੱਗਿਆ ਹੋਇਆ ਜ਼ੁਕਾਮ ਨਹੀਂ ਕਰਦੇ ਵੀ ਜ਼ੁਕਾਮ ਲੱਗ ਗਿਆ ਯਾਰ ਵੀ ਸਾਡੇ ਜਵਾਕ ਨੂੰ। ਇਹ ਤਾਂ ਮਾਵਾਂ ਯਾਰ ਕਿੱਡੇ ਦਿਲ ਹੈ, ਜਦੋਂ ਬੋਡੀ ਨਾਲ ਬੋਡੀ ਭਿੜਦੀ ਹੈ ਤੇ ਸੱਟਾਂ ਵੀ ਵੱਜਦੀਆਂ ਮੇਰੇ ਵੀਰੋ, ਬਹੁਤ ਕੁਛ ਹੁੰਦਾ ਹੈ। ਸੋ ਗੁਰੂ ਮਹਾਰਾਜ ਮਿਹਰ ਰੱਖਣ ਇਹਨਾਂ kabaddi ਦੇ ਖਿਡਾਰੀਆਂ ਤੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ kabaddi.
ਆਓ ਸਾਹਮਣੇ ਕਹਿੰਦੇ ਸ਼ਿਕਵੇ ਸ਼ਿਕਾਇਤਾਂ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਉਹ ਕਿਰਪਾ ਕਰਕੇ ਤਿਆਰ ਰਹਿਣ, ਅਗਲੇ ਮੈਚ ਦੀਆਂ ਟੀਮਾਂ।
jaggu ਉੱਠੋ ਨੌਜਵਾਨਾਂ, ਤਾੜੀਆਂ ਮਾਰਦੋ jaggu ਦੇ ਲਈ ਮੇਰੇ ਪੰਜਾਬੀ ਵੀਰੋ। jaggu ਨੇ ਤਾੜੀਆਂ ਮਾਰੀਆਂ, ਆਸ਼ੀਰਵਾਦ ਦਿੱਤਾ। ਅਮਰੀਕਾ ਆ ਜਾ ਫਿਰ ਉੱਥੇ।
ਆਓ ਸਾਹਮਣੇ ਕਹਿੰਦੇ ਬੁੱਗੇ ਦੀ kabaddi ਪੈ ਗਈ ਹੈ ਮੇਰੇ ਮਿੱਤਰੋ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ। ਇੱਧਰ ਕਹਿੰਦੇ ਚਾਰ ਨੇ ਚਾਰੇ ਤਿਆਰ ਨੇ, ਇਹ ਤਕੜਾ ਨਹੀਂ ਬੜਾ ਤਕੜਾ ਮੇਲਾ ਚੱਲਦਾ ਮੇਰੇ ਮਿੱਤਰੋ। ਪਤੰਦਰ ਉਦੋਂ ਜਦੋਂ ਪਤਾ ਵੀ ਤਾੜੀ ਵੀ ਢਿੱਲੀ ਜੀ ਮਾਰਦੇ ਆ ਵੀ ਹੁਣ ਨਹੀਂ ਗੱਲ ਬਣੀ, ਇਹ ਵੀ ਸਵਾਦ ਭਾਲਦੇ ਆ। ਵੱਡੇ ਬਾਈ ਪੱਟੂ ਆ ਗਿਆ।
ਪੱਟੂ ਆ ਮੇਰੇ ਵੀਰੋ, ਗੁਰਦੀਪ ਸਿੰਘ ਪੱਟੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਹਰਦੀਪ ਸਿੰਘ ਗੁਰਦੀਪ ਦਾ ਵੀਰ। ਆਓ ਸਾਹਮਣੇ shilu, shilu ਤੇ ਪੱਟੂ, ਪੱਟੂ ਤੇ shilu, ਪੱਟੂ ਤੇ shilu, ਪੱਟੂ ਤੇ shilu.
ਬਰਨਾਲੇ 'ਚ ਮੇਲਾ ਸਿਰੇ ਦਾ ਹੋ ਗਿਆ। ਕੱਲ ਨੂੰ ਚੱਕ ਸੈਦੋ ਕੇ ਵੀ ਹੈ, ਕੱਲ ਨੂੰ ਸੰਗੋਜਲੇ ਦੇ ਵਿੱਚ ਵੀ ਹੈ। ਛੇ ਤਰੀਕ ਨੂੰ ਰਾਜਿਆਂ ਨੇ ਸੋਲਾਂ ਟੀਮਾਂ ਖੇਡਣਗੀਆਂ, ਅੱਠ ਨੂੰ ਗੁਲਜ਼ਾਰੀ ਦੇ ਪਿੰਡ ਮਿਲਾਂਗੇ, ਨੌ ਨੂੰ ਮਲੇਰਕੋਟਲੇ ਦੇ ਵਿੱਚ ਮੇਰੇ ਮਿੱਤਰੋ ਗੱਲਾਂ ਹੋਣਗੀਆਂ। ਆਓ ਸਾਹਮਣੇ ਮੁਕਾਬਲਾ ਸਖਤ ਹੈ ਤੇ ਪੁਆਇੰਟ ਜਿਹੜਾ ਰੇਡਰ ਦਾ। ਇੱਕੀ ਫਰਵਰੀ ਕੁਮਾਰ ਮਾਜਰੇ ਦਾ ਕਬੱਡੀ ਕੱਪ ਹੈ, ਮਨਜੀਤ ਧਾਲੀਵਾਲ ਹੋਣਾ ਵੱਲੋਂ, ਬਲਾਸਪੁਰ ਵਾਲੇ ਵੱਲੋਂ ਤੇ ਮਨਜਿੰਦਰ ਬਿਰਕ ਹੋਣਾ ਵੱਲੋਂ ਕਹਿ ਕਦਮੇ ਸੱਦੇ ਆ ਮੇਰੇ ਵੀਰੋ। ਚੋਟੀ ਦੇ ਸਿੰਗਰ ਤੇ ਚੋਟੀ ਦੀਆਂ ਟੀਮਾਂ ਇੱਕੀ ਫਰਵਰੀ ਕੁਮਾਰ ਮਾਜਰਾ ਜਿਹੜਾ ਕੁਰੂਕਸ਼ੇਤਰ ਹੈ। ਔਰ ਸਾਹਮਣੇ ਵੇਖਦਾ ਵੀ ਅਗਲੀ ਕਬੱਡੀ ਕੌਣ ਪਾਵੇਗਾ ਇਸ ਵੇਲੇ ਖੇਡ ਮੈਦਾਨ ਅੰਦਰ।
ਆਓ ਕਹਿੰਦੇ ਜਿਹੜਾ ਵੀਰ ਵੀਰ ਕੇ ਪਾਉਂਦਾ ਮੇਰੇ ਮਿੱਤਰੋ। ਆਓ ਕਾਲਾ ਕਹਿੰਦੇ ਧੂੜ ਕੋਟੀਆ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਉੱਪਰ ਕਹਿੰਦੇ ਚਾਰ ਨੇ ਚਾਰੇ ਪਿਆਰ ਨੇ, ਹੱਕ ਵਾਲੇ ਦੀ ਟੀਮ ਵੀ ਕਹਿੰਦੇ ਚੋਟੀ ਵੀ ਬਣੀ ਹੋਈ ਹੈ। ਅਗਲੇ ਮੈਚਾਂ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਟੀਮਾਂ ਜਲਦੀ ਤੋਂ ਜਲਦੀ ਪੁੱਜ ਜਾਣ। ਉੱਪਰ shilu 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 ਸੋਨੂੰ ਕਹਿੰਦਾ ਪੰਜ ਸੌ ਦੇਣਾ।
shilu ਕਾਲਾ ਕਾਲਾ shilu ਟੱਕਰ ਬੱਬਰ ਸ਼ੇਰਾਂ ਦੀ ਮੇਰੇ ਮਿੱਤਰੋ, ਵੱਜਦੀਆਂ ਧੌਲਾਂ ਧੌਲਾਂ ਧੌਲਾਂ। ਕਾਲਿਆ, ਓ ਵਾਹ ਓਏ ਕਾਲਿਆ, ਵਾਹ ਓਏ ਕਾਲਿਆ, ਵਾਹ ਓਏ ਕਾਲਿਆ। ਓ ਕਿਉਂ ਬਰਨਾਲੇ ਵਾਲੇ ਮੰਨ ਗਏ ਕਾਲੇ ਨੂੰ? ਵਾਹ ਓਏ ਕਾਲਿਆ, ਜਿਉਂਦਾ ਵਸਦਾ ਰਹਿ ਓਏ ਕਾਲਿਆ। ਧਨੌਲੇ ਵਾਲੇ ਕਾਲੇ ਦੀਆਂ ਵੀ ਗੱਲਾਂ ਹੁੰਦੀਆਂ। ਆਓ ਸਾਹਮਣੇ ਮੇਰੇ ਵੀਰੋ, ਤੇ ਮੈਂ ਵੇਖ ਰਿਹਾ ਵੀ ਨੌਜਵਾਨ ਚੱਠਿਆਂ ਵਾਲਾ ਬੁੱਗਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਚੱਲਦਾ ਮੈਂ ਸਮਾਪਤ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਪਚੱਤਰ ਦੀਆਂ ਫਾਈਨਲ ਦੀਆਂ ਟੀਮਾਂ ਨੂੰ ਬੇਨਤੀ ਹੈ ਜੀ, ਆ ਜਾਓ। ਕਾਲਾ ਰੁੜੇ ਕੇ ਲੱਖਾਂ ਖੇਲੇ ਜੀ, ਆ ਜਾਓ ਤੁਸੀਂ।